ਪੋਹ ਰਿੱਦੀ ਮਾਘ ਖਾਧੀ, ਇਹ ਕਹਾਵਤ ਮੈਂ ਬਚਪਨ ਤੋਂ ਸੁਣਦੀ ਆ ਰਹੀ ਹਾਂ। ਜਿਵੇਂ ਹੀ ਵੱਡੇ ਹੋ ਗਏ ਨਾ, ਫਿਰ ਇਹ ਕਹਾਵਤ ਦਾ ਮਤਲਬ ਸਮਝ ਆਉਂਦਾ ਹੈ। ਤੇ ਮੈਂ ਪੋਹ ਦੇ ਅਖੀਰਲੇ ਦਿਨ ਬਣਾਈ ਸੀ ਜੀ ਬਾਜਰੇ ਤੇ ਮੋਠਾਂ ਦੀ ਬਹੁਤ ਹੀ ਸਵਾਦ ਖਿਚੜੀ। ਇਹ ਖਿਚੜੀ ਇੰਨੀ ਸਵਾਦ ਬਣਦੀ ਹੈ ਨਾ, ਤੁਸੀਂ ਇੱਕ ਵਾਰੀ ਮੇਰੇ ਇਸ ਤਰੀਕੇ ਦੇ ਨਾਲ ਬਣਾਓਗੇ ਨਾ ਤੇ ਹਮੇਸ਼ਾ ਇਸ ਤਰ੍ਹਾਂ ਹੀ ਬਣਾ ਕੇ ਖਾਓਗੇ। ਤੇ ਇਹਦੇ ਲਈ ਮੈਂ ਇੱਥੇ ਸਭ ਤੋਂ ਪਹਿਲਾਂ ਲਈ ਹੈ ਜੀ ਇੱਕ ਕੌਲੀ ਬਾਜਰੇ ਤੇ ਮੋਠਾਂ ਦੀ ਖਿਚੜੀ। ਬਾਜਰੇ ਤੇ ਮੋਠਾਂ ਨੂੰ ਮੈਂ ਮਿਕਸ ਕਰ ਲਿਆ ਹੈ ਤੇ ਇਹ ਮਿਕਸ ਇਸੇ ਤਰ੍ਹਾਂ ਬਣੀ ਬਣਾਈ ਖਿਚੜੀ ਵੀ ਮਿਲਦੀ ਆ। ਤੇ ਫਿਰ 2 ਘੰਟੇ ਦੇ ਲਈ ਮੈਂ ਇਹਨੂੰ ਭਿਉਂ ਕੇ ਪਾਣੀ ਦੇ ਵਿੱਚ ਰੱਖ ਦਿੱਤਾ ਸੀਗਾ ਤੇ ਦੇਖੋ ਇਹ ਕਾਫੀ ਫੁੱਲ ਗਈ ਹੈ। ਤੇ ਫਿਰ ਚੰਗੀ ਤਰ੍ਹਾਂ ਇਹਨੂੰ ਮੈਂ 2 ਤੋਂ 3 ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿਆ ਸੀ। ਉਸ ਤੋਂ ਬਾਅਦ ਲਿਆਈ ਜੀ ਇੱਕ ਪਿਆਜ਼, ਥੋੜ੍ਹੇ ਜਿਹੇ ਫਰੈਸ਼ ਹਰੀ ਮਟਰ, ਇੱਕ ਸ਼ਿਮਲਾ ਮਿਰਚ, ਥੋੜ੍ਹਾ ਜਿਹਾ ਅਦਰਕ ਮੈਂ ਬਰੀਕ ਕੱਟ ਕੇ ਲਿਆਏ ਤੇ ਇੱਕ ਹਰੀ ਮਿਰਚ, ਇੱਕ ਟਮਾਟਰ ਤੇ ਇੱਕ ਗਾਜਰ। ਸਾਰੀਆਂ ਸਬਜ਼ੀਆਂ ਦੀ ਮੈਂ ਕਟਿੰਗ ਕਰਕੇ ਪਹਿਲਾਂ ਸਾਫ਼ ਕਰਕੇ ਇਹਨਾਂ ਨੂੰ ਰੱਖ ਲਿਆ। ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਲੈ ਸਕਦੇ ਹੋ। ਤੇ ਇਸ ਤਰ੍ਹਾਂ ਜਿਹੜੀ ਖਿਚੜੀ ਹੈ ਨਾ, ਬਹੁਤ ਹੀ ਸਵਾਦ ਬਣਦੀ ਹੈ ਤੇ ਨਾਲ ਹੀ ਬਹੁਤ ਹੈਲਥੀ ਖਿਚੜੀ ਹੈ। ਪੁਰਾਣੀਆਂ ਟਾਈਮਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਲੋਕ ਬਣਾ ਕੇ ਖਾਂਦੇ ਸੀ ਤੇ ਅੱਜ ਕੱਲ੍ਹ ਤਾਂ ਇਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤੇ ਫਿਰ ਮੈਂ ਇੱਕ ਸੌਸਪੈਨ ਰੱਖਿਆ ਹੈ ਜੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਇਆ ਇੱਕ ਵੱਡਾ ਚਮਚ ਦੇਸੀ ਘਿਓ। ਜਿਵੇਂ ਹੀ ਘਿਓ ਗਰਮ ਹੋ ਗਿਆ ਨਾ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਆ। ਜਿਵੇਂ ਹੀ ਆਪਣਾ ਜੀਰਾ ਛਟਕ ਗਿਆ ਤੇ ਉਹਦੇ ਵਿੱਚ ਆਪਾਂ ਪਾ ਦੇਣਾ ਹੈ ਕੱਟਿਆ ਹੋਇਆ ਪਿਆਜ਼। ਪਿਆਜ਼ ਪਾ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਿਵੇਂ ਪਿਆਜ਼ ਦਾ ਹਲਕਾ ਜਿਹਾ ਕਲਰ ਇਸ ਤਰ੍ਹਾਂ ਚੇਂਜ ਹੋ ਗਿਆ ਨਾ, ਹਲਕਾ ਜਿਹਾ ਰੰਗ ਇਹਦਾ ਬਦਲ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਆ ਫਰੈਸ਼ ਹਰੇ ਮਟਰ, ਕਿਉਂਕਿ ਹਰੇ ਮਟਰ ਜਿਹੜੇ ਉਹਨਾਂ ਨੂੰ ਪਕਾਉਣ ਦੇ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ, ਇਸ ਲਈ ਸਭ ਤੋਂ ਪਹਿਲਾਂ ਆਪਾਂ ਹਰੇ ਮਟਰ ਪਾਉਣੇ ਆ ਤੇ ਉਹਨਾਂ ਨੂੰ 1 ਤੋਂ 1.5 ਮਿੰਟ ਪਿਆਜ਼ਾਂ ਦੇ ਨਾਲ ਹੀ ਪਕਾ ਲੈਣਾ ਹੈ। ਤੇ ਫਿਰ ਇਹਦੇ ਵਿੱਚ ਪਾ ਦੇਣੀ ਆ ਜੀ ਆਪਾਂ ਕੱਟੀ ਹੋਈ ਗਾਜਰ, ਨਾਲ ਹੀ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ ਪਾ ਕੇ ਨਾ ਫਿਰ ਚੰਗੀ ਤਰ੍ਹਾਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਪਕਾ ਲੈਣਾ ਹੈ ਤੇ ਤੜਕੇ ਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਹੈ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਜੀ ਲਾਸਟ ਤੇ ਸਬਜ਼ੀਆਂ ਭੁੰਨਣ ਤੋਂ ਬਾਅਦ ਪਹਿਲਾਂ ਪਾਉਣੀ ਸ਼ਿਮਲਾ ਮਿਰਚ ਤੇ ਨਾਲ ਹੀ ਟਮਾਟਰ ਤੇ ਸਵਾਦ ਅਨੁਸਾਰ ਨਮਕ, ਬਿਲਕੁਲ ਹੀ ਥੋੜ੍ਹੀ ਜਿਹੀ ਹਲਦੀ ਤੇ ਲਾਲ ਮਿਰਚ ਸਵਾਦ ਅਨੁਸਾਰ ਤੇ ਚਮਚ ਦਾ ਚੌਥਾ ਹਿੱਸਾ ਲਿਆ ਇੱਥੇ ਜਿਵੇਂ ਧਨੀਆ ਪਾਊਡਰ। ਸਾਰੇ ਮਸਾਲੇ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ। ਤੇ ਸ਼ਿਮਲਾ ਮਿਰਚ ਤੇ ਟਮਾਟਰ ਨੂੰ ਬਿਲਕੁਲ ਹੀ ਆਪਾਂ ਲਾਸਟ ਤੇ ਪਾਉਣਾ ਹੈ ਜੀ, ਨਹੀਂ ਤਾਂ ਬਿਲਕੁਲ ਹੀ ਇਹ ਜਿਹੜੇ ਆ ਮੈਸ਼ ਹੋ ਜਾਣਗੇ, ਯਾਨੀ ਕਿ ਬੈਠ ਜਾਣਗੇ। ਇਸ ਲਈ ਆਪਾਂ ਟਮਾਟਰ ਤੇ ਸ਼ਿਮਲਾ ਮਿਰਚ ਨੂੰ ਲਾਸਟ ਤੇ ਪਾਇਆ ਤੇ ਫਿਰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਸਾਰੇ ਮਸਾਲਿਆਂ ਨੂੰ ਵੀ ਸਬਜ਼ੀਆਂ ਦੇ ਨਾਲ 1 ਮਿੰਟ ਤੱਕ ਪਕਾ ਲੈਣਾ ਹੈ। ਮਸਾਲਿਆਂ ਨੂੰ ਪਕਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਜੀ ਖਿਚੜੀ।
ਖਿਚੜੀ ਪਾਉਣ ਤੋਂ ਬਾਅਦ ਫਿਰ ਆਪਾਂ ਪਾਣੀ ਪਾਉਣਾ ਹੈ ਜੀ। ਤੇ ਬਾਜਰੇ ਤੇ ਮੋਠਾਂ ਦੀ ਖਿਚੜੀ ਵਿੱਚ ਨਾ ਜਿਹੜਾ ਪਾਣੀ ਹੈ ਥੋੜ੍ਹਾ ਜ਼ਿਆਦਾ ਮਾਤਰਾ ਦੇ ਵਿੱਚ ਵਰਤਿਆ ਜਾਂਦਾ ਹੈ। ਇੱਕ ਕੌਲੀ ਸੇਮ ਆਹ ਵਾਲੀ ਮੈਂ ਲਈ ਹੈ ਜੀ ਮੋਠਾਂ ਤੇ ਬਾਜਰੇ ਦੀ ਖਿਚੜੀ, ਤੇ ਫਿਰ ਆਪਾਂ ਇਹ 8 ਕੌਲੀਆਂ ਲੈਣੀਆਂ ਹੈਗੀਆਂ ਹੈ ਪਾਣੀ ਦੀਆਂ। ਤੇ ਮੈਂ ਪੂਰੀਆਂ ਕਾਊਂਟ ਕਰਕੇ ਯਾਨੀ ਕਿ ਗਿਣ ਕੇ 8 ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ ਹੈ। ਤੇ ਇਹ ਖਿਚੜੀ ਨੂੰ ਨਾ ਆਪਾਂ ਬਿਲਕੁਲ ਹੀ ਲੋ ਫਲੇਮ ਤੇ ਪਕਾਉਣਾ ਹੈ, ਆਪਾਂ ਹਾਈ ਫਲੇਮ ਤੇ ਨਹੀਂ ਪਕਾਉਣਾ, ਕਿਉਂਕਿ ਇਹਨੂੰ ਪੱਕਣ ਤੇ ਵੀ ਟਾਈਮ ਲੱਗਦਾ ਹੈ। ਤੇ ਫਿਰ ਜੇ ਆਪਾਂ ਇਹਨਾਂ ਨੂੰ ਇੱਕ ਹੀ ਸੇਕ ਤੇ ਹਾਈ ਫਲੇਮ ਤੇ ਪਕਾਵਾਂਗੇ ਨਾ ਤਾਂ ਖਿਚੜੀ ਆਪਣੀ ਜਿਹੜੀ ਕੱਚੀ ਰਹਿ ਜਾਵੇਗੀ। ਇਸ ਲਈ ਥੋੜ੍ਹਾ ਜਿਹਾ ਇਸ ਤਰ੍ਹਾਂ ਮੈਂ ਇਹਨੂੰ ਕਵਰ ਨਹੀਂ ਕੀਤਾ, ਥੋੜ੍ਹੀ ਸਾਈਡ ਤੋਂ ਜਗ੍ਹਾ ਛੱਡ ਦਿੱਤੀ ਆ ਪਲੇਟ ਦੇ ਵਿੱਚ, ਤੇ ਇਸੇ ਤਰ੍ਹਾਂ ਆਪਾਂ ਹੌਲੀ ਹੌਲੀ ਪਕਾਉਂਦੇ ਰਹਿਣਾ ਹੈ। ਤੇ 2 ਤੋਂ 3 ਵਾਰੀ ਆਪਾਂ ਵਿੱਚ ਦੀ ਚੈੱਕ ਜ਼ਰੂਰ ਕਰ ਲੈਣਾ ਹੈ ਜੀ। ਤੇ ਜਦੋਂ ਲਾਸਟ 'ਤੇ ਆਪਾਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਰਹਿ ਗਿਆ ਨਾ ਤੇ ਚੈੱਕ ਕਰਕੇ ਦੇਖ ਲੈਣੀ ਹੈ ਖਿਚੜੀ। ਦੇਖੋ ਆਪਣੀ ਖਿਚੜੀ ਹਜੇ ਰਲੀ ਨਹੀਂ, ਆਪਾਂ ਇਹਨੂੰ ਹੋਰ ਪਕਾ ਲੈਣਾ ਹੈ। ਤੇ ਇਹ ਜਿਹੜੀ ਖਿਚੜੀ ਹੈ ਨਾ ਬਿਲਕੁਲ ਸੁੱਕੀ ਨਹੀਂ ਹੁੰਦੀ, ਥੋੜ੍ਹੀ ਮਤਲਬ ਇਹਦੇ ਵਿੱਚ ਪਾਣੀ ਹੁੰਦਾ ਹੈ, ਜਿਸ ਤਰ੍ਹਾਂ ਆਪਾਂ ਲਿਕੁਇਡ ਹੀ ਖਿਚੜੀ ਬਣਾਉਂਦੇ ਹਾਂ ਨਾ ਕਈ ਵਾਰੀ, ਬਿਲਕੁਲ ਬਿਲਕੁਲ ਉਸੇ ਤਰ੍ਹਾਂ ਦੀ, ਇਸ ਤਰ੍ਹਾਂ ਦੀ ਬਿਲਕੁਲ ਸਵਾਦ ਲੱਗਦੀ ਹੈ। ਤੇ ਦੇਖੋ ਖਿਚੜੀ ਬਿਲਕੁਲ ਰਲ ਚੁੱਕੀ ਹੈ ਤੇ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ। ਤੇ ਖਿਚੜੀ ਨੂੰ ਬਣਾਉਣ 'ਤੇ ਪੂਰੇ ਇੱਥੇ ਮੇਰੇ 35 ਮਿੰਟ ਲੱਗਿਆ ਜੀ। ਮੈਂ ਬਿਲਕੁਲ ਹੀ ਲੋ ਟੂ ਮੀਡੀਅਮ ਫਲੇਮ 'ਤੇ ਖਿਚੜੀ ਨੂੰ ਪਕਾਇਆ ਤੇ ਮੈਂ ਲਾਸਟ 'ਤੇ ਇਹਨੂੰ ਚੈੱਕ ਕਰਕੇ ਦੇਖ ਲਿਆ ਕਿ ਬਹੁਤ ਹੀ ਆਪਣੀ ਜਿਹੜੀ ਖਿਚੜੀ ਆ ਸਵਾਦ ਬਣ ਚੁੱਕੀ ਆ। ਤੇ ਲਾਸਟ 'ਤੇ ਫਿਰ ਇਹਦੇ ਵਿੱਚ ਮੈਂ ਪਾ ਦਿੱਤਾ ਜੀ ਫਰੈਸ਼ ਹਰਾ ਧਨੀਆ ਤੇ ਖਿਚੜੀ ਆਪਣੀ ਬਣ ਕੇ ਤਿਆਰ ਆ। ਤੁਸੀਂ ਇਹਨੂੰ ਗਰਮਾ ਗਰਮਾ ਸਰਵ ਕਰੋ। ਤੇ ਅਸੀਂ ਇਹਨੂੰ ਬਣਾਇਆ ਸੀ ਜੀ ਪੋਹ ਦੇ ਅਖੀਰਲੇ ਦਿਨ ਤੇ ਖਾਧੀ ਸੀ ਮਾਘ ਦੇ ਪਹਿਲੇ ਦਿਨ, ਯਾਨੀ ਕਿ ਮਾਘੀ ਵਾਲੇ ਦਿਨ, ਸੰਗਰਾਂਦ ਵਾਲੇ ਦਿਨ। ਬਹੁਤ ਹੀ ਟੇਸਟੀ ਖਿਚੜੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਹੈਲਥੀ, ਬਹੁਤ ਹੀ ਟੇਸਟੀ ਖਿਚੜੀ ਹੈ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much, bye bye.